ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਨੇ ਜਿਹੜੀ ਗੱਲਬਾਤ ਕਰਨੀ ਹੈ, ਉਹ ਗੱਲਬਾਤ ਕਰਨੀ ਹੈ ਇੱਕ ਵਿਧਵਾ ਬਾਰੇ। ਦੇਖੋ ਜੀ, ਕਈ ਗੱਲਾਂ ਸਾਨੂੰ ਜ਼ਿੰਦਗੀ 'ਚ ਬਹੁਤ ਤਕਲੀਫ ਦਿੰਦੀਆਂ ਨੇ, ਕਿਉਂਕਿ ਦੁਨੀਆਦਾਰੀ 'ਚ ਸ਼ੋਸ਼ੇਬਾਜ਼ੀ ਵੱਧ ਹੈ, ਦੁਨੀਆਦਾਰੀ 'ਚ ਵਹਿਮਬਾਜ਼ੀ ਵੱਧ ਹੈ। ਦੁਨੀਆਦਾਰੀ ਨੇ ਜਿਹੜੀ ਗੱਲ ਦਾ ਧਿਆਨ ਰੱਖਣਾ ਉਹ ਨਹੀਂ ਰੱਖਦੇ, ਹੋਰ ਪਾਸੇ ਨੂੰ ਇਹ ਭੱਜੇ ਰਹਿਣਗੇ। ਆਹ ਨਹੀਂ ਜੀ ਕਰਨਾ, ਉਹ ਨਹੀਂ ਜੀ ਕਰਨਾ। ਇਹਨਾਂ ਗੱਲਾਂ 'ਚ ਕੁਛ ਨਹੀਂ ਰੱਖਿਆ, ਕਿਉਂਕਿ ਮੈਂ ਉਹੀ ਗੱਲਾਂ ਕਰਦੀ ਹੁੰਦੀ ਹਾਂ ਜਿਹੜੀਆਂ ਅੱਖੀਂ ਦੇਖੀਆਂ ਹੋਣ। ਗੱਲ ਕਰਦੇ ਹਾਂ ਆਪਾਂ ਇੱਕ ਵਿਧਵਾ ਦੀ। ਲਾ ਲਓ ਸਾਡਾ ਕੋਈ ਵੀਰ ਹੈ, ਚੜ੍ਹਾਈ ਕਰ ਗਿਆ, ਕੱਲ੍ਹ ਨੂੰ ਸਾਡੇ ਬੱਚੇ ਦਾ ਵਿਆਹ ਏ, ਭਾਵੇਂ ਧੀ ਦਾ ਭਾਵੇਂ ਪੁੱਤ ਦਾ। ਪਤਾ ਜਨਾਨੀਆਂ ਕੀ ਕਰਦੀਆਂ ਨੇ? ਇਹ ਜਨਾਨੀਆਂ ਉਹ ਕਰਦੀਆਂ ਨੇ ਜਿਹੜੀਆਂ ਓਵਰੇਜ ਨੇ। ਕੁੜੀਆਂ ਕਤਰੀਆਂ ਨਹੀਂ ਇਹਨਾਂ ਗੱਲਾਂ ਕੰਨੀ ਧਿਆਨ ਦਿੰਦੀਆਂ। ਹੁਣ ਤੁਸੀਂ ਇਹ ਦੇਖੋ ਵੀ ਜਦੋਂ ਧੀ ਪੁੱਤ ਦਾ ਸ਼ਗਨ ਕਰਨਾ ਵਿਆਹ 'ਚ, ਕਹਿਣਗੀਆਂ ਨਾ ਤੂੰ ਨਾ ਮੂਹਰੇ ਆਈਂ, ਤੂੰ ਫਲਾਣੀ ਤੋਂ ਸ਼ਗਨ ਕਰਾ ਦੀਂ, ਕਿਸੇ ਭੂਆ ਤੋਂ, ਕਿਸੇ ਮਾਸੀ ਤੋਂ ਸ਼ਗਨ ਕਰਾ ਦੀਂ, ਕੁੜੇ ਤੂੰ ਨਾ ਮੂਹਰੇ ਆਈਂ, ਮਾੜੇ ਕਰਮ ਵਾਲੀਏ ਕਿਸੇ ਸੁਹਾਗਣ ਤੋਂ ਸ਼ਗਨ ਕਰਾਈਂ। ਇਹ ਸ਼ਬਦ ਕਹਿਣਗੀਆਂ, ਮੈਂ ਇਹ ਦੇਖੇ ਹੋਏ ਆ ਤਾਂ ਬੋਲਦੀ ਹਾਂ। ਭਾਈ ਉਹ ਮਾੜੇ ਕਰਮ ਵਾਲੀ ਤਾਂ ਜਿਹੜੀ ਹੈਗੀ ਆ ਹੈਗੀ ਆ, ਉਹਦੇ ਉਹਦੇ ਜਿੰਨੇ ਮਾੜੇ ਕਰਮ ਕਿਹਦੇ ਹੋ ਸਕਦੇ ਆ ਜਿਹਦਾ ਸਿਰ ਦਾ ਸਾਈਂ ਉਹਨੂੰ ਬੇਟਾਈਮਾ ਛੱਡ ਕੇ ਚਲੇ ਗਿਆ ਹੋਵੇ। ਪਰ ਉਹਨੂੰ ਇਹ ਦੱਸੋ ਵੀ ਉਹਦਾ ਇਹ ਹੱਕ ਖੋਹਣ ਦਾ ਕਿਹਦਾ ਹੱਕ ਹੈ? ਬਈ ਇੱਕ ਬਾਪ ਤਾਂ ਮਰ ਕੇ ਸਾਰਾ ਕੁਝ ਛੱਡ ਗਿਆ ਧੀਆਂ ਪੁੱਤਾਂ ਦਾ, ਉਹ ਖੁਸ਼ੀਆਂ ਤੋਂ ਵੀ ਗਿਆ, ਉਹ ਗਮੀਆਂ ਤੋਂ ਵੀ ਗਿਆ, ਉਹ ਧੀਆਂ ਪੁੱਤਾਂ ਨੂੰ ਪਾਲਣ ਤੋਂ ਵੀ ਗਿਆ। ਮਾਂ ਏ ਜਿਹੜੀ ਉਹ ਜਿਉਂਦੀ ਬੈਠੀ ਹੈ, ਤੁਸੀਂ ਮਾਂ ਨੂੰ ਜਿਉਂਦੀ ਦਾ ਹੀ ਗਲ ਘੁੱਟਤਾ ਬਈ ਤੂੰ ਤਾਂ ਊਈਂ ਨਿਭਾਗਣ ਹੈ, ਕਿਸੇ ਸੁਹਾਗਣ ਤੋਂ ਸਾਰੇ ਸ਼ਗਨ ਕਰਾਈਂ। ਉਹ ਭਾਈ ਸਾਡੇ ਘਰ ਦੇ ਜੀ ਹੁੰਦੇ ਨੇ ਜਿਹੜੇ ਮੁੱਕਦੇ ਨੇ, ਉਹ ਕੁਛ ਨਾਲ ਨਹੀਂ ਲੈ ਜਾਂਦੇ। ਕੋਈ ਇੱਥੇ ਭਾਗਾ ਨਹੀਂ, ਕੋਈ ਇੱਥੇ ਨਿਭਾਗਾ ਨਹੀਂ, ਜਿੰਨੇ ਸਾਡੇ ਸਵਾਸ ਹੈ ਅਸੀਂ ਉਨੇ ਹੀ ਲੈਣੇ ਨੇ। ਮੈਂ ਬਹੁਤੇ ਘਰਾਂ 'ਚ ਤਾਂ ਇਹ ਵੀ ਦੇਖਿਆ, ਜੇ ਸਾਡੀ ਧੀ ਭੈਣ ਕੋਈ ਵਿਧਵਾ ਹੋਈ ਹੋਈ ਹੈ, ਦੂਈ ਜਿਹੜੀ ਸੁਹਾਗਣ ਧੀ ਭੈਣ ਹੁੰਦੀ ਹੈ ਉਹਦਾ ਕੱਪੜਾ ਨਹੀਂ ਪਾਉਂਦੀ, ਉਹਦੀ ਚੁੰਨੀ ਨਹੀਂ ਲੈਂਦੀ। ਉਹ ਕੋਈ ਬਿਮਾਰੀ ਆ ਵੀ ਜਿਹੜੀ ਤੁਸੀਂ ਪਿੱਠ ਹੋ ਜਾਓਗੇ? ਇਹਨਾਂ ਵਹਿਮਾਂ 'ਚੋਂ ਬਾਹਰ ਆਓ। ਕੋਈ ਪਤਾ ਨਹੀਂ ਕਿਹਦੇ 'ਤੇ ਕਦ ਕਿਹੜਾ ਵਕਤ ਪੈ ਜਾਂਦਾ ਹੈ। ਅਸੀਂ ਇਹ ਛੋਟੀਆਂ-ਛੋਟੀਆਂ ਗੱਲਾਂ ਨੂੰ ਇੰਨਾ ਦਿਮਾਗ 'ਤੇ ਬਿਠਾਇਆ ਹੋਇਆ ਹੈ ਜਿਹੜੀਆਂ ਦਾ ਕੋਈ ਮਤਲਬ ਨਹੀਂ ਹੈਗਾ। ਮੈਂ ਤਾਂ ਕਹਿੰਦੀ ਹਾਂ ਵੀ ਜੇ ਸਾਡੇ ਘਰ 'ਚ ਸਾਡਾ ਭੈਣ ਭਾਈ ਕੋਈ ਚੜ੍ਹਾਈ ਕਰਿਆ ਹੋਇਆ ਯਾਰ, ਤੁਸੀਂ ਇਹੀਆਂ ਜਿਹੀਆਂ ਗੱਲਾਂ ਉਹਨਾਂ ਦੇ ਮਨ 'ਤੇ ਦੂਰ ਦੂਰ ਤੱਕ ਨਾ ਆਉਣ ਦਿਆ ਕਰੋ। ਤੁਸੀਂ ਜਿਹੜੇ ਸ਼ਗਨ ਵਗਨ ਹੈ ਧੀਆਂ ਪੁੱਤਾਂ ਦੇ, ਮੈਂ ਤਾਂ ਕਹਿੰਦੀ ਹਾਂ ਮਾਂ ਨੂੰ ਕਰਨੇ ਚਾਹੀਦੇ ਆ। ਇਹ ਕਿੱਥੇ ਲਿਖਿਆ, ਕਿਆ ਗੱਲਾਂ ਨੇ ਇਹ? ਹੁਣ ਤੁਸੀਂ ਮੈਨੂੰ ਇਹ ਦੱਸੋ, ਲਾ ਲਓ ਮਾਂ ਨੂੰ ਕੁਛ ਹੋ ਗਿਆ, ਕਿਤੇ ਤੁਸੀਂ ਪਿਓ ਦੇਖਿਆ ਸ਼ਗਨ ਛੱਡਦਾ? ਧੀ ਦਾ ਲੜ ਵੀ ਬਾਪ ਫੜਾਉਂਦਾ। ਉੱਥੇ ਕਿੱਡੀ ਸ਼ਗਨ ਵਾਲੀ ਗੱਲ ਹੁੰਦੀ ਹੈ ਜਿੱਥੇ ਸਾਡੀ ਜ਼ਿੰਦਗੀ ਨੇ ਇੱਕ ਦੂਏ ਨਾਲ ਅਟੈਚ ਹੋਣਾ, ਲੜ ਫੜਾਉਣਾ। ਬਾਪ ਸ਼ਗਨ ਵੀ ਪਾਉਂਦਾ। ਤੁਸੀਂ ਦੇਖਿਆ ਬਾਪ ਦੀ ਜਗ੍ਹਾ ਤਾਇਆ ਚਾਚਾ ਸ਼ਗਨ ਪਾਉਂਦਾ? ਤਾਇਆ ਚਾਚਾ ਉੱਥੇ ਪਾਊ ਜਿੱਥੇ ਬਾਪ ਹੈ ਨਹੀਂ।
ਜਿੱਥੇ ਮਾਂ ਨਹੀਂ ਹੈਗੀ ਉੱਥੇ ਬਾਪ ਦੇਖਿਆ ਤੁਸੀਂ ਵੀ ਬਾਪ ਸ਼ਗਨ ਨਾ ਕਰੇ? ਬਾਪ ਸ਼ਗਨ ਕਰਦਾ, ਫਿਰ ਮਾਂ ਨੂੰ ਹੱਕ ਹੱਕ ਕਾਹਤੇ ਨਹੀਂ ਸ਼ਗਨਾਂ ਦਾ? ਤੁਸੀਂ ਇਹਨਾਂ ਵਹਿਮਾਂ ਭਰਮਾਂ ਚੋਂ ਬਾਹਰ ਆਓ। ਮੈਂ ਤਾਂ ਕਹਿੰਦੀ ਹਾਂ ਮਾਵਾਂ ਨੂੰ ਵੀ ਇਹਨਾਂ ਵਹਿਮਾਂ ਭਰਮਾਂ ਚੋਂ ਬਾਹਰ ਆਉਣਾ ਚਾਹੀਦਾ। ਕਿਸੇ ਦੇ ਮਗਰ ਨਾ ਲੱਗੋ, ਆਪਣੇ ਧੀਆਂ ਪੁੱਤਾਂ ਦੇ ਸ਼ਗਨ ਕਰਿਆ ਕਰੋ। ਮੈਂ ਤਾਂ ਇੱਥੇ ਥਾਈਂ ਦੇਖਿਆ, ਜੇ ਕੁੜੀਆਂ ਦੇ ਵਿਆਹ ਏ, ਮਾਂ ਵਿਧਵਾ ਏ, ਕੁੜੀਆਂ ਦੇ ਕਿਸੇ ਸਮਾਨ ਨੂੰ ਵੀ ਹੱਥ ਨਹੀਂ ਲਾਉਂਦੀ। ਮਾਸੀਆਂ, ਮਾਮੀਆਂ, ਭੂਆ, ਫੁੱਫੀਆਂ ਨੂੰ ਸੱਦ ਲੈਂਦੀਆਂ ਨੇ ਵੀ ਆ ਕੇ ਤੁਸੀਂ ਪਾ ਜਾਓ ਪੇਟੀਆਂ 'ਚ ਸਮਾਨ। ਇਹ ਕੰਮ ਨਾ ਕਰਿਆ ਕਰੋ। ਇਹ ਲੋਕ ਦਿਖਾਵੇ ਆ, ਕੁਛ ਨਹੀਂ ਇਹਨਾਂ ਗੱਲਾਂ 'ਚ, ਵਹਿਮਾਂ ਭਰਮਾਂ ਦੀਆਂ ਗੱਲਾਂ ਨੇ ਇਹ। ਠੀਕ ਹੈ ਜੀ, ਸਾਡੇ ਹੀ ਭੈਣ ਭਾਈ ਹੁੰਦੇ ਨੇ, ਉਹਦੀ ਔਲਾਦ ਹੁੰਦੀ ਹੈ, ਉਹੀ ਪਿਓ ਦੀ ਔਲਾਦ ਹੁੰਦੀ ਹੈ ਜਿਹਦਾ ਅਸੀਂ ਸਭ ਕੁਝ ਕਰਨਾ ਹੁੰਦਾ ਹੈ। ਇਹ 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 ਜਿਹੜੀਆਂ ਗੱਲਾਂ ਹੈ ਨਾ, ਇਹ ਗੱਲਾਂ ਸਾਨੂੰ ਇੱਕ ਤਾਂ ਸਾਨੂੰ ਤੋੜਦੀਆਂ, ਇੱਕ ਸਾਡੇ ਬੱਚਿਆਂ ਦੇ ਮਨਾਂ 'ਤੇ ਬਹੁਤ ਬੜਾ ਅਸਰ ਪਹੁੰਚਾਉਂਦੀਆਂ ਨੇ, ਇੱਕ ਸਾਡੀਆਂ ਜਿਉਂਦੇ ਜੀ ਖੁਸ਼ੀਆਂ ਸਾਡੇ ਹੱਥੋਂ ਖਿਸਕ ਜਾਂਦੀਆਂ ਨੇ, ਅਸੀਂ ਆਪਣੇ ਬੱਚਿਆਂ ਦੇ ਸ਼ੌਂਕ ਨਹੀਂ ਪੂਰੇ ਕਰ ਸਕਦੇ। ਮੈਂ ਇਹ ਗੱਲ ਕਹੂੰਗੀ ਵੀ ਜਿਹੜਾ ਸ਼ਗਨ ਆਪਣੇ ਧੀ ਦਾ ਪੁੱਤ ਦਾ ਇੱਕ ਮਾਂ ਆਂਦਰਾਂ ਤੋਂ ਕਰ ਸਕਦੀ ਆ, ਉਹ ਕੋਈ ਵੀ ਨਹੀਂ ਕਰ ਸਕਦਾ। ਮੈਂ ਕਿਸੇ ਦੇ ਧੀ ਪੁੱਤ ਦੇ ਸ਼ਗਨ ਆਂਦਰਾਂ ਤੋਂ ਨਹੀਂ ਕਰ ਸਕਦੀ, ਕਿਉਂਕਿ ਇੱਕ ਮਾਂ ਦੀਆਂ ਆਂਦਰਾਂ ਦਾ ਕਿਸੇ ਦੀਆਂ ਆਂਦਰਾਂ ਦਾ ਫਰਕ ਹੁੰਦਾ ਹੈ। ਮਾਂ ਆਪਣੇ ਬੱਚੇ ਨੂੰ ਪਾਲਦੀ ਹੈ, ਇਹ ਦਿਨ ਦੇਖਣ ਲਈ ਤਰਸੀ ਹੋਈ ਹੁੰਦੀ ਹੈ। ਜਦ ਉਹ ਦਿਨ ਆ ਗਿਆ, ਫਿਰ ਅਸੀਂ ਇਹੋ ਜਿਹੀਆਂ ਗੱਲਾਂ ਫਸਾ ਲੈਂਦੇ ਹਾਂ, ਤੂੰ ਨਾ ਕੁੜੇ ਕਰੀਂ, ਤੂੰ ਤਾਂ ਆਏਂ ਐ, ਕਿਸੇ ਸੁਹਾਗਣ ਤੋਂ ਕਰਾਈਂ। ਦੇਖ, ਸੁਹਾਗਣ ਨਿਭਾਗਣ ਇਹ ਸਭ ਕਹਿਣ ਦੀਆਂ ਗੱਲਾਂ ਹੈ, ਸਭ ਉਹਦੇ ਹੱਥ ਹੈ। ਇਹ ਗੱਲਾਂ ਨਾ ਕਰਿਆ ਕਰੋ, ਆਪਣੀਆਂ ਖੁਸ਼ੀਆਂ ਆਪ ਮਨਾਇਆ ਕਰੋ। ਠੀਕ ਹੈ, ਇਹਨਾਂ ਚੀਜ਼ਾਂ ਦਾ ਬੱਚਿਆਂ ਦੇ ਮਨਾਂ 'ਤੇ ਮੈਂ ਫੇਰ ਕਹਿੰਦੀ ਹਾਂ ਬਹੁਤ ਬੜਾ ਅਸਰ ਪੈਂਦਾ ਹੈ। ਇਹ ਸਾਰੀਆਂ ਗੱਲਾਂ ਸਵਾਸਾਂ 'ਤੇ ਆ ਕੇ ਮੁੱਕ ਜਾਂਦੀਆਂ ਨੇ। ਜਿੰਨੇ ਸਾਡੇ ਪਰਮਾਤਮਾ ਨੇ ਸਵਾਸ ਲਿਖੇ ਹੈ, ਅਸੀਂ ਉਨੇ ਹੀ ਭੋਗਣੇ ਨੇ। ਉਹਦੀ ਸਵਾਸਾਂ ਦੀ ਪੂੰਜੀ ਜਿਹੜੀ ਸਾਨੂੰ ਬਖਸ਼ੀ ਹੋਈ ਆ, ਉਹ ਤੋਂ ਅਸੀਂ ਇੱਕ ਸਵਾਸ ਵੀ ਵੱਧ ਨਹੀਂ ਲੈ ਸਕਦੇ, ਪਰ ਸਾਨੂੰ ਕੋਈ ਹੱਕ ਨਹੀਂ ਹੈਗਾ ਅਸੀਂ ਉਹਨਾਂ ਦੀ ਮੌਤ ਨੂੰ ਵਰਤੀਏ। ਤੁਸੀਂ ਜਦੋਂ ਆਪਣੇ ਧੀਆਂ ਪੁੱਤਾਂ ਦੇ ਸ਼ਗਨ ਹੁੰਦੇ ਆ ਨਾ, ਖੁਦ ਆਪ ਕਰਿਆ ਕਰੋ। ਪਹਿਲੀ ਗੱਲ ਤਾਂ ਕਿਸੇ ਦੇ ਮਾਪੇ ਨੂੰ ਕੁਛ ਨਾ ਹੋਵੇ, ਸਭ ਆਪਣੇ ਧੀਆਂ ਪੁੱਤਾਂ ਦੀਆਂ ਖੁਸ਼ੀਆਂ ਆਪ ਮਨਾਉਣ। ਪਰ ਜੇ ਸਾਡਾ ਕਿਤੇ ਸਾਡੀ ਬੇਬਸੀ ਹੋ ਗਈ, ਜਿੱਥੇ ਸਾਡਾ ਜ਼ੋਰ ਨਹੀਂ ਚੱਲਦਾ ਪਰਮਾਤਮਾ 'ਤੇ, ਤਾਂ ਜਿਉਂਦੀ ਮਾਂ ਤੋਂ ਉਹਦਾ ਹੱਕ ਨਾ ਖੋਹਿਆ ਕਰੋ ਵੀ ਤੂੰ ਬੱਚਿਆਂ ਦੇ ਸ਼ਗਨ ਨਾ ਕਰੀਂ। ਸੋ ਇਹ ਗੱਲਾਂ ਬਈ ਜਾਣੇ ਵਾਲਾ ਚਲੇ ਜਾਂਦਾ, ਅਸੀਂ ਜਿਉਂਦੇ ਜਿਉਂਦੇ ਮਾਵਾਂ ਤੋਂ ਹੱਕ ਨਾ ਖੋਹੀਏ ਤਾਂ ਵਧੀਆ ਗੱਲ ਹੈ। ਹਰੇਕ ਨੂੰ ਆਪਣਾ ਖੁਸ਼ੀ ਮਨਾਉਣ ਦਾ ਹੱਕ ਹੈ, ਆਪਣੇ ਬੱਚਿਆਂ ਦੀ ਖੁਸ਼ੀ ਮਨਾਉਣ ਦਾ ਹਰੇਕ ਨੂੰ ਹੱਕ ਹੈ। ਠੀਕ ਹੈ ਜੀ, ਚਲੋ ਠੀਕ ਹੈ ਜੀ। ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।